ਉਹ ਸਾਹਿਬਜ਼ਾਦੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇ, ਪੋਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ। ਉਹਨਾਂ ਦੇ ਅੰਦਰ ਰਤੀ ਭਰ ਵੀ ਡਰ ਨਹੀਂ ਸੀ। ਤੇ ਪੁੱਛਿਆ ਸੀ ਸੂਬੇ ਸਰਹੰਦ ਨੇ ਕਿ ਤੁਹਾਨੂੰ ਡਰ ਨਹੀਂ ਲੱਗਦਾ? ਸਾਹਿਬਜ਼ਾਦੇ ਨੇ ਕਿਹਾ ਸੀ, ਸਾਡੇ ਅੰਦਰ ਡਰ ਨਾਂ ਦੀ ਚੀਜ਼ ਹੀ ਨਹੀਂ ਆਈ, ਸਾਡੇ ਅੰਦਰ ਡਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਡਰ ਹੁੰਦਾ ਕੀ ਆ। ਯਾਦ ਰੱਖਣਾ, ਜਿਹੜਾ ਗੁਰੂ ਕਾ ਸਿੱਖ ਹੈ, ਗੁਰੂ ਨੂੰ ਸਿਜਦਾ ਕਰਨ ਵਾਲਾ, ਗੁਰੂ ਤੇ ਨਿਹਚਾ ਰੱਖਣ ਵਾਲਾ, ਉਹਦੇ ਅੰਦਰੋਂ ਡਰ ਖਤਮ ਹੋ ਜਾਂਦਾ, ਉਹ ਕਦੇ ਡਰਿਆ ਨਹੀਂ ਕਰਦਾ, ਘਬਰਾਇਆ ਨਹੀਂ ਕਰਦਾ। ਜਿਹੜੇ ਗੁਰੂ ਕੇ ਸਿੱਖ ਚੜਖੜੀਆਂ ਤੇ ਚੜ੍ਹ ਗਏ, ਭਾਈ ਸ਼ਬੇਗ ਸਿੰਘ ਜੀ ਵਰਗੇ, ਭਾਈ ਸਾਹਬਾਜ਼ ਸਿੰਘ ਜੀ ਵਰਗੇ, ਚੜਖੜੀ ਦੇ ਦੰਦਿਆਂ ਨਾਲ ਦੰਦਿਆਂ ਨੇ ਉਹਨਾਂ ਨੂੰ ਤੂੰਬਾ ਤੂੰਬਾ ਕਰ ਦਿੱਤਾ, ਪਰ ਉਹ ਡਰੇ ਨਹੀਂ। ਜਿਹੜੇ ਗੁਰੂ ਕੇ ਸਿੱਖ ਆਰਿਆਂ ਨਾਲ ਚੀਰੇ ਗਏ, ਉਹਨਾਂ ਦੇ ਸਿਰ ਤੇ ਆਰਾ ਰੱਖਿਆ, ਦੋ ਟੋਟੇ ਕਰ ਦਿੱਤੇ, ਪਰ ਡਰੇ ਨਹੀਂ। ਗੁਰੂ ਕੇ ਸਿੱਖਾਂ ਦੇ ਟੋਟੇ ਟੋਟੇ ਕਰਕੇ ਬੰਦ-ਬੰਦ ਕੱਟ ਦਿੱਤੇ, ਪਰ ਡੋਲੇ ਨਹੀਂ, ਘਬਰਾਏ ਨਹੀਂ ਪਿਆਰਿਓ, ਕਿਉਂਕਿ ਨਿਰਭਉ ਜਪੇ ਸਗਲ ਭਉ ਮਿਟੇ। ਉਹਨਾਂ ਅੰਦਰੋਂ ਭੈ ਖਤਮ ਹੋ ਗਿਆ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਗੁਰੂ ਪਿਆਰਿਓ, ਤੇ ਗ੍ਰਿਫਤਾਰ ਕਰਕੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਜਦੋਂ ਦਿੱਲੀ ਲਿਆਂਦਾ ਨਾ ਇੱਥੇ, ਤੇ ਉੱਥੇ ਗੁਰੂ ਪਿਆਰਿਓ ਸੱਤ ਸੌ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥੀ ਸੀ, ਉਹਨਾਂ ਨੂੰ ਬੜਾ ਕੋਹ ਕੋਹ ਕੇ ਖਤਮ ਕੀਤਾ ਗਿਆ। ਇੱਥੋਂ ਤੱਕ ਕਿ ਸਿੱਖਾਂ ਦੇ ਜਿਹੜੇ ਸਿਰ ਸਨ ਉਹ ਵੱਢ ਕੇ ਤੇ ਦਰਵਾਜ਼ਿਆਂ ਤੇ ਟੰਗ ਦਿੱਤੇ ਗਏ ਸਨ। ਤੇ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇੱਕ ਪੁੱਤਰ ਸੀ ਅਜੇ ਸਿੰਘ, ਛੋਟੀ ਉਮਰ ਸੀ, ਤੇ ਜਲਾਦ ਕਹਿਣ ਲੱਗੇ ਕਿ ਬੰਦਾ ਸਿੰਘਾ, ਤੂੰ ਆਪਣੇ ਬੱਚੇ ਦਾ ਕਤਲ ਕਰ, ਇਹਦਾ ਕਤਲ ਕਰ। ਤੇ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ, ਗੁਰੂ ਕਾ ਸਿੱਖ ਬੀਬੀ ਤੇ, ਬਜ਼ੁਰਗ ਤੇ ਤੇ ਡਿੱਗੇ ਤੇ ਕਦੇ ਵਾਰ ਨਹੀਂ ਕਰਦਾ। ਅਸੀਂ ਗੁਰੂ ਕੇ ਸਿੱਖ ਹੁੰਨੇ ਆ, ਅਸੀਂ ਕਦੇ ਵੀ ਡਿੱਗੇ ਤੇ, ਬਜ਼ੁਰਗ ਤੇ, ਬੀਬੀ ਤੇ ਤੇ ਬੱਚੇ ਤੇ ਵਾਰ ਨਹੀਂ ਕਰਦੇ। ਇਹ ਸਾਡਾ ਜ਼ੁਲਮ ਕਰਨਾ ਸਾਡਾ ਕੰਮ ਨਹੀਂ ਹੈ, ਇਸ ਵਾਸਤੇ ਅਸੀਂ ਇਹ ਜ਼ੁਲਮ ਨਹੀਂ ਕਰਨਾ। ਉਸ ਵੇਲੇ ਜ਼ਾਲਮ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦੇ ਕਾਲਜੇ ਵਿੱਚ ਖੰਜਰ ਮਾਰਿਆ ਤੇ ਕਾਲਜਾ ਕੱਢ ਕੇ ਬਾਹਰ ਲਿਆਂਦਾ, ਕਾਲਜਾ ਬਾਹਰ ਕੱਢ ਲਿਆ ਖਿੱਚ ਕੇ, ਤੇ ਗੁਰੂ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੁਖ ਵਿੱਚ ਕਾਲਜਾ ਪਾ ਦਿੱਤਾ ਸੀ। ਤੇ ਪੁੱਤ ਦਾ ਕਾਲਜਾ ਪਿਓ ਦੇ ਮੂੰਹ ਵਿੱਚ ਹੋਵੇ ਤੇ ਕੈਸੇ ਹਾਲਾਤ ਹੁੰਦੇ ਨੇ, ਕਿਹੋ ਜਿਹਾ ਦ੍ਰਿਸ਼ ਹੋਵੇਗਾ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਘਬਰਾਏ ਨਹੀਂ, ਡੋਲੇ ਨਹੀਂ। ਕੱਲਾ ਪੁੱਤ ਦਾ ਕਾਲਜਾ ਹੀ ਨਹੀਂ ਪਾਇਆ, ਪੁੱਤ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਗੁਰੂ ਪਿਆਰਿਓ ਬਾਬਾ ਅਜੇ ਸਿੰਘ ਜੀ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਉਹਨਾਂ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾ ਦਿੱਤੇ ਸਨ।
ਉਹਨਾਂ ਦੇ ਗਲ ਵਿੱਚ ਪਾ ਦਿੱਤੇ ਸਨ। ਉਹ ਹੱਸਣ ਲੱਗ ਗਏ, ਕਹਿਣ ਲੱਗੇ, ਅਸੀਂ ਜਿੱਤ ਗਏ, ਤੂੰ ਹਾਰ ਗਿਆ। ਦੇਖ, ਅਸੀਂ ਤੇਰੇ ਪੁੱਤ ਨੂੰ ਕਤਲ ਕਰ ਦਿੱਤਾ ਹੈ, ਤੇਰੇ ਮੂੰਹ ਵਿੱਚ ਕਾਲਜਾ ਪਾ ਦਿੱਤਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਵਾਬ ਦਿੱਤਾ ਸੀ, ਉਹ ਜ਼ਾਲਮੋ, ਹਾਰ ਉਹਨਾਂ ਦੇ ਗਲ ਵਿੱਚ ਪਿਆ ਕਰਦੇ ਨੇ ਜਿਹੜੇ ਜਿੱਤ ਜਾਣ। ਮੇਰੇ ਗਲ ਵਿੱਚ ਹਾਰ ਪਿਆ ਏ, ਮੈਂ ਜਿੱਤਿਆ। ਮੈਂ ਆਪਦਾ ਸਿਦਕ ਤਾਂ ਨਹੀਂ ਛੱਡਿਆ, ਮੈਂ ਆਪਦੀ ਸਿੱਖੀ ਤਾਂ ਨਹੀਂ ਛੱਡੀ, ਮੈਂ ਜਿੱਤਿਆ, ਤੁਸੀਂ ਹਾਰੇ। ਗੁੱਸੇ ਵਿੱਚ ਆਣ ਕੇ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢ ਦਿੱਤੀਆਂ। ਇੱਥੇ ਬਸ ਨਹੀਂ, ਜ਼ਬਾਨ ਵੱਢ ਦਿੱਤੀ। ਗੁਰੂ ਪਿਆਰਿਓ, ਮੋਢਿਆਂ ਤੋਂ ਬਾਹਾਂ ਵੱਢ ਦਿੱਤੀਆਂ, ਪੱਟਾਂ ਤੋਂ ਲੱਤਾਂ ਵੱਢ ਦਿੱਤੀਆਂ, ਜਮੂਰਾਂ ਦੇ ਨਾਲ ਮਾਸ ਖਿੱਚ ਲਿਆ। ਪਰ ਬਾਣੀ ਕਹਿੰਦੀ, ਨਿਰਭਉ ਜਪੇ ਸਗਲ ਭਉ ਮਿਟੈ। ਜਿਨ੍ਹਾਂ ਨੇ ਨਿਰਭਉ ਨੂੰ ਜਪਿਆ, ਉਹਨਾਂ ਦੇ ਅੰਦਰੋਂ ਭੈ ਖਤਮ ਹੋ ਗਿਆ। ਬਾਬਾ ਬੰਦਾ ਸਿੰਘ ਬਹਾਦਰ ਤੇ ਇੰਨਾ ਕੁ ਜ਼ੁਲਮ ਢਾਇਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਡੋਲੇ ਨਹੀਂ, ਘਬਰਾਏ ਨਹੀਂ। ਗੁਰੂ ਪਿਆਰਿਓ, ਇੱਥੇ ਤਾਂ ਗੁਰੂ ਕੇ ਸਿੱਖਾਂ ਦੇ ਸਰੀਰਾਂ ਦੇ ਵਿੱਚੋਂ ਤੱਤੇ ਲੋਹੇ ਦੇ ਸਰੀਏ ਵੀ ਕੱਢ ਦਿੱਤੇ ਜਾਂਦੇ ਸਨ। ਭਾਈ ਕੁਲਵੰਤ ਸਿੰਘ ਜੀ ਨਾਗੋਕੇ, ਉਹਨਾਂ ਦੇ ਸਰੀਰ ਦੇ ਵਿੱਚੋਂ ਜ਼ਾਲਮਾਂ ਨੇ ਗੁਰੂ ਪਿਆਰਿਓ ਤੱਤਾ ਸਰੀਆ ਕਰਕੇ ਨਾ ਸਰੀਰ ਦੇ ਵਿੱਚੋਂ ਕੱਢ ਦਿੱਤਾ ਸੀ, ਤੇ ਉਹ ਫਿਰ ਵੀ ਗੁਰੂ ਪਿਆਰਿਓ ਵਾਹਿਗੁਰੂ ਵਾਹਿਗੁਰੂ ਕਰਦਾ ਸੀ। ਇੰਨੀ ਚੜ੍ਹਦੀ ਵਾਲਾ, ਚੜ੍ਹਦੀ ਕਲਾ ਵਾਲਾ ਗੁਰੂ ਕਾ ਸਿੱਖ ਸੀ। ਇੱਕ।